ਉਹ ਕਸਮਾਂ ਝੂਠੀਆਂ ਖਾਣੀਆਂ ਛੱਡੋ ਪਰੇ, ਪੁਲਿਸ ਆ ਰਹੀ ਹੈ, ਆਪੀ ਤੇ ਪਤਾ ਕਰਾਊਗੀ।
ਇਹਨੂੰ ਸਾਰੀ ਗਲੋਰੀ ਪਤਾ ਆਈ, ਰੁਕ ਜਾ, ਨਾ ਕਰੀ।
ਕੋਈ ਨਹੀਂ, ਕਰਦੇ ਗੱਲ ਕਰਦੇ ਯਾਰ।
ਇਸ ਤੋਂ ਬਾਅਦ ਕੱਢੀ ਤੋਂ ਬਾਅਦ ਆ ਗਈ। ਇੱਕ, ਦੋ ਆ ਪਿੱਛੇ ਆ ਗਈ ਜੀ।
ਪਾਕਿਸਤਾਨ।
ਦੋ ਪਰਲੇ ਪਾਸੋਂ ਨਿਕਲ ਗਏ ਜਿੱਥੋਂ ਪਏ।
ਗਿਆ।
मैं बोल रही हूँ, मेरे बच्चों की कसम, हम तीनों ही है मतलब।
ਇੱਕ ਮਿੰਟ।
ਇਹ ਦੇਖ ਸਕਦੇ ਹੋ ਤਲਾਸ਼ੀ ਜਿਹੜੀ ਹੋ ਰਹੀ ਹੈ, ਜਿਹੜਾ ਸਮਾਨ ਹੈ ਇਹਨਾਂ ਦੇ ਕੋਲ ਉਸ ਦੀ ਜਿਹੜੀ ਤਲਾਸ਼ੀ ਜਿਹੜੀ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ। ਆ ਸ਼ਿਖਰ ਸ਼ਿਖਰ ਨਿਕਲੇ ਆ, ਦੇਖੋ 10 ਸ਼ਿਖਰ।
ਮਾਮਲਾ ਪਤਾ ਕੀ ਸੀਗਾ, NRI party ਕੋਲੋਂ ਇਹਨਾਂ ਨੇ ਬਲੇਡ ਮਾਰ ਕੇ ਉਹਨਾਂ ਦੇ ਉਹਦੇ ਉੱਪਰ ਬੈਗ ਹੁੰਦਾ, ਉਹ ਚੋਂ 50,000 ਰੁਪਈਆ ਇੱਕ ਸੀ, ਬਾਕੀ ਡਾਲਰ ਸੀਗੇ ਕੈਨੇਡੀਅਨ ਤੇ ਹੋਰ ਉਹਨਾਂ ਦੇ।
ਕੱਢਿਆ ਤੁਸੀਂ ਪਰਸ ਕੱਢਿਆ?
ਭਾਜੀ, ਵੀਡੀਓ।
ਤੁਹਾਨੂੰ ਫੜਿਆ ਕਦੋਂ ਫਿਰ?
ਨਹੀਂ, ਸ਼ਕਲਾਂ ਦੇਖ ਲਓ, ਇਹ ਇਦਾਂ ਦੀਆਂ ਹੀ ਆ।
रोड पे पकड़ा हमको।
ਤੁਹਾਨੂੰ ਫੜਿਆ ਕਾਤੋਂ? ਰੋਡ 'ਤੇ ਕਿਉਂ ਪਕੜਿਆ ਤੁਹਾਨੂੰ?
ਨਾਲ ਆ ਫੜ।
अब हमको क्या पता क्यों पकड़ा।
ਭਾਜੀ, ਕਿੰਨੇ ਜਣੇ ਸੀਗੀਆਂ? ਕਿੰਨੇ ਕੁ ਜਣੇ ਸੀਗੇ?
ਪੰਜ ਜਣੀਆਂ ਸੀ।
ਅੱਛਾ।
ਬਾਕੀ ਦੋ ਤਿੰਨ ਫੜੀਆਂ ਗਈਆਂ, ਦੋ ਭੱਜ ਗਈਆਂ, ਉਹਨਾਂ ਨੂੰ ਪਰਸ ਫੜਾ ਦਿੱਤਾ ਇਹਨਾਂ ਨੇ, 50,000 ਸੀਗਾ ਵਿੱਚ।
ਅੱਛਾ।
ਭਾਈ, ਜਿਹੜੀਆਂ ਦੋ ਭੱਜ ਗਈਆਂ?
ਨਹੀਂ, ਦੱਸੋ ਤੁਸੀਂ ਕੱਢਿਆ ਪਰਸ ਉਹਦਾ ਜੀ?
ਕੱਢਿਆ ਜੀ?
200 ਡਾਲਰ।
ਤੁਸੀਂ ਦੱਸ।
ਪਰਸ ਕੱਢਿਆ?
ਕੱਢਿਆ ਜੀ?
नहीं निकाला भाई।
ਤੁਹਾਡੇ ਤੇ ਕਿਉਂ ਇਲਜ਼ਾਮ ਲਗਾ ਰਹੇ ਬੋਲੋ ਯਾਰ, ਦੋਨੋਂ ਜਾਣੇ ਇੱਕੋ ਸਵਾਲ ਕਰੀ ਜਾਂਦੇ ਵੇ ਆ।
नहीं निकाला भैया।
ਉਹ ਦੇਖ ਸਕਦੇ ਹੋ ਮੌਕੇ ਤੇ ਬਾਜ਼ਾਰ।
ਨਹੀਂ, ਦੱਸੋ ਕੱਢਿਆ ਹੀ ਪਰਸ? ਤੁਹਾਨੂੰ ਕਿਉਂ ਫੜਿਆ? ਕੁੱਟਮਾਰ ਕਿਉਂ ਤੁਹਾਡੇ ਨਾਲ ਕਰ ਰਹੇ, ਬੰਨ ਰਹੇ ਤੁਹਾਨੂੰ?
ਆਹ ਦੇਖੋ ਜੀ, ਰੱਸੀ ਨਾਲ ਬੰਨ ਦਿੱਤਾ ਗਿਆ ਜੀ।
ਮੈਡਮ, ਇਹੀ ਸੀਗੇ ਚੋਰ ਜਿਨ੍ਹਾਂ ਨੇ ਪੈਸੇ ਕੱਢੇ ਜੀ?
ਮੈਡਮ, ਕੀ ਮਾਮਲਾ ਕੀ ਹੈ?
ਇਹੀ ਸੀਗੇ ਜੀ, ਇਹਨਾਂ ਨੇ ਕੱਢਿਆ ਪਰਸ?
ਤਿੰਨ ਜਣੀਆਂ ਨੇ, ਸਾਰੀਆਂ ਰਲ ਕੇ ਆਈਆਂ ਹੋਈਆਂ, ਐ ਨਹੀਂ ਪਤਾ ਕਿੰਨੇ ਕੱਢੇ ਕਿੰਨੇ ਕੱਢਿਆ।
ਕੀਤਾ ਕੀਤਾ ਨਹੀਂ, ਤੂੰ ਹੀ ਤੇ ਕੀਤਾ ਵਾ।
ਹਾਂ ਸਰ, ਕੀ ਨਾਮ ਆਪਣਾ?
ਮੇਰਾ ਨਾਮ ਰੌਕੀ ਹੈ ਜੀ।
ਕੀ ਗੱਲ ਕੀ ਹੋਈ ਸਰ?
ਬਾਜ਼ਾਰ 'ਚ ਦੁਕਾਨ ਹੈ ਮੇਰੀ। ਆਪਾਂ ਇਤਵਾਰ ਨੂੰ ਵੀ ਇਹ ਵਾਰਦਾਤਾਂ ਰੋਕਦੇ ਹਾਂ। ਅੱਜ ਆਹ ਲੇਡੀ ਆਏ ਆ ਬਾਹਰੋਂ, ਇਹਨਾਂ ਦੇ ਪਰਸ ਵਿੱਚੋਂ 50,000 ਰੁਪਈਆ ਨਾਲ 2000 3000 ਉਹਦਾ ਇੰਡੀਅਨ ਕਰੰਸੀ ਸੀ, 2000 200 ਰੁਪਇਆ ਕੈਨੇਡੀਅਨ ਡਾਲਰ ਸੀਗੇ। ਇਹਨਾਂ ਦੇ ਪਰਸ ਦੇ ਵਿੱਚੋਂ ਬਲੇਡ ਮਾਰ ਕੇ ਪੈਸੇ ਕੱਢ ਲਿੱਤੇ ਗਏ। ਪੈਸੇ ਕੱਢ ਕੇ ਫਰਾਰ ਹੋਈਆਂ, ਅਸੀਂ ਮੌਕੇ ਤੇ ਲਈਆਂ ਫੜ। ਫੜ ਕੇ ਦੋ ਲੇਡੀਆਂ ਇਹਨਾਂ ਨਾਲ ਫਰਾਰ ਹੋ ਗਈਆਂ, ਤਿੰਨ ਆਪਾਂ ਫੜ ਲਈਆਂ। ਇਹ ਪੰਜਾਂ ਦਾ ਗਰੁੱਪ ਹੈ, ਇਹ ਰੋਕਿਆ ਜਾਵੇ, ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਅੱਗੇ ਵੀ ਦੇਖੀਆਂ, ਪਰ ਇਹ ਕਿ ਅੱਗੇ ਮੌਕੇ ਤੇ ਕਦੀ ਹੱਥ ਨਹੀਂ ਆਈਆਂ।
ਇਹ ਅੱਗੇ ਵੀ ਕਿਤੇ ਬਾਜ਼ਾਰ 'ਚ ਵੇਖੀਆਂ ਪੰਜਾਂ ਜੀ?
ਜਿਹੜਾ ਮੌਕੇ ਤੇ ਫੜਿਆ ਜਾਵੇ ਉਹ ਚੋਰ ਹੈ। ਇਹ ਚੋਰੀ ਕਰਦੇ ਅੱਜ ਫੜੀਆਂ ਗਈਆਂ। ਉਹ ਲੇਡੀ ਨੇ ਨਾਲ ਹੀ ਪਹਿਚਾਨ ਲਿਆ, ਹਰੇ ਹਰੇ ਸੂਟ ਵਾਲੀ ਨਾਲ ਨਾਲ ਸੀ।
ਇਹ ਹਾਦਸਾ ਹੋਇਆ ਕਿੱਥੇ ਐਗਜ਼ੈਕਟ?
ਹਾਦਸਾ ਐਗਜ਼ੈਕਟ ਹੋਇਆ ਜੀ ਉੱਥੇ ਚੌਂਕ ਦੇ ਵਿੱਚ ਅੱਗੇ।
ਇਹ ਕਿਸੇ ਦੁਕਾਨ ਤੇ ਸੀ ਲੇਡੀਜ਼? ਦੁਕਾਨ ਦੇ ਅੰਦਰੋਂ ਆਇਆ ਕਿ ਬਾਹਰੋਂ?
ਹਾਂਜੀ, ਉੱਥੇ ਬਾਹਰ ਸ਼ਾਪਿੰਗ ਕਰ ਰਹੇ ਸੀਗੇ ਜੀ। ਉੱਥੇ ਇਹਨਾਂ ਨੇ ਦੱਸਿਆ, ਫਿਰ ਮੈਂ ਸਾਨੂੰ ਆ ਕੇ ਕਿਹਾ ਕਿ ਸਾਡੀ ਮਦਦ ਕਰੋ, ਅਸੀਂ ਬਾਜ਼ਾਰ ਦੇ ਹੈਗੇ ਸਾਰੇ, ਅਸੀਂ ਇਸ ਕਰਕੇ ਮਦਦ ਦੇ ਨਾਲ ਇਹਨਾਂ ਦੇ ਨਾਲ ਪੂਰਾ ਸਾਥ ਦੇ ਰਹੇ।
ਕੋਈ ਬਰਾਮਦਗੀ ਹੋਈ ਆ ਕਿ?
ਬਰਾਮਦਗੀ ਇਹਨਾਂ ਕੋਲੋਂ ਹੁਣ ਕਰਾਉਣਗੀਆਂ ਜੀ, ਇਹ ਮੰਨ ਗਈ ਹੈ ਕਿ ਲੋ ਜੀ ਆਪਾਂ ਕਰਦੇ ਹਾਂ ਕੰਮ ਵਾਲਾ।
ਠੀਕ ਹੈ ਨਾ ਜੀ? ਬਾਕੀ ਹੁਣ ਪ੍ਰਸ਼ਾਸਨ ਇਹਨਾਂ ਕੋਲੋਂ ਆ ਕੇ ਸਾਰਾ ਜੋ ਵੀ ਆਪਣਾ ਕਾਰਵਾਈ ਕਰੇਗਾ ਪ੍ਰਸ਼ਾਸਨ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕਰਮਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਸੀਗੇ?
ਅਸੀਂ ਤਾਂ ਪਿੰਡ ਤੋਂ ਨਾ, ਅਸੀਂ ਬਾਬੇ ਜੀ ਰਹਿੰਦੇ ਹਾਂ ਬਲੰਦਪੁਰੀ ਸਾਹਿਬ।
NRI ਹੋ ਤੁਸੀਂ? ਤੁਸੀਂ NRI ਹੋ?
NRI।
ਗੱਲ ਕੀ ਹੋਈ ਸੀ? ਲੋਕੀ ਭਾਈ ਮੈਂ ਨਹੀਂ ਭੇਜਣਾ।
ਮੈਂ ਕਿਹਾ ਨਹੀਂ ਭੇਜਦਾ ਯਾਰ।
ਕੀ ਹੋਇਆ ਕੀ?
ਪੈਰ ਮੇਰਾ ਪਰਸ ਫੜ ਲਿਆ।
ਕੀ ਕੀ ਸੀਗਾ ਪਰਸ ਦੇ ਵਿੱਚ?
ਇਹਨੂੰ ਕੱਲੀ ਨੂੰ ਭੇਜੋ, ਮੁੰਡਾ ਨਾਲ।
ਸੋ ਦੇਖੋ, ਆ ਜਿਹੜਾ ਲਫਾਫਾ ਸੀਗਾ, ਲਫਾਫੇ ਦੇ ਵਿੱਚ ਪਰਸ ਸੀਗਾ। ਦੱਸ ਕਿ ਇਹ ਚੋਂ ਕੱਢ ਕੇ ਜਿਹੜਾ ਫਰਾਰ ਹੋ ਗਏ ਸੀਗੇ। ਮੌਕੇ ਤੇ ਦੁਕਾਨ ਵਾਲਿਆਂ ਨੇ ਫੜ ਲਈਆਂ ਹੋਈਆਂ। ਕਿੰਨੇ ਪੈਸੇ ਸੀਗੇ ਵਿੱਚ?
ਮੇਰਾ 1000 ਰੁਪਈਆ, 55,000, 200 ਡਾਲਰ।
ਇਹ ਕਿਹੜਾ ਜਾਂਦੀ ਨਾ
ਨਹੀਂ ਭਾਈ, ਮੈਂ
ਡੱਬੇ ਤੇ ਮੇਰੇ ਚਾਬੀਆਂ, ਇੱਕ ਮੇਰਾ ਨਿੱਕਾ ਪਰਸ ਆ।
ਸੋ ਲੱਖਾਂ ਰੁਪਏ ਦੇ ਹਿਸਾਬ ਨਾਲ ਵਿੱਚ ਕਰੰਸੀ ਸੀਗੀ, ਦੇਖੋ।